ਮੈਨੂੰ ਕਿੱਧਰ ਗਿਆ ਮੇਰਾ ਲਾਲ ਨੀ, ਦੱਸ ਨੀ ਹਵਾਏ ਮੈਨੂੰ, ਦੇ ਨੀ ਸੁਨੇਹਾ ਕੋਈ, ਕਿੱਧਰ ਗਿਆ ਮੇਰਾ ਲਾਲ ਨੀ। ਦੇਵਾਂ ਕੀ ਜਵਾਬ ਮੈਨੂੰ ਪੁੱਛਦੇ ਨੇ ਲਾਲ ਦੋਵੇਂ, ਘੜੀ ਮੁੜੀ ਕਰਦੇ ਸਵਾਲ ਨੀ। ਕਿੱਧਰ ਗਿਆ ਮੇਰਾ ਲਾਲ ਨੀ। ਝਿੜਕਾਂ ਨਾ ਮਾਰ ਸਕਾਂ, ਚੁੱਪ ਵੀ ਕਰਾਵਾਂ ਨਾ, ਲਾਰੇ ਲਾ ਕੇ ਵਕਤ ਗੁਜ਼ਾਰਦੀ। ਜਿੱਦ ਕਰਦੇ ਨੇ ਦੋਵੇਂ, ਆਖਦੇ ਨੇ ਬਾਰ ਬਾਰ, ਗੱਲ ਕਰ ਜੀਤ ਤੇ ਜੁਝਾਰ ਦੀ।